ਵੀਰੋ, ਆਪਾਂ ਜਿਹੜੇ ਲੋਕਲ ਪਿੰਡਾਂ ਤੋਂ ਆਏ ਆ ਤਾਂ ਸੁਨਾਮ ਸ਼ਹਿਰ ਤੋਂ, ਆਪਾਂ ਜਾਣਦੇ ਕਿ ਕਿਵੇਂ 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਜਦੋਂ ਡਿਊਟੀ ਲੱਗੀ ਪਾਣੀ ਪਿਆਉਣ ਦੀ ਜ਼ਖਮੀਆਂ ਨੂੰ, ਉੱਥੇ ਤੜਫਦੇ ਲੋਕਾਂ ਨੂੰ ਦੇਖ ਕੇ ਸ਼ਹੀਦ ਊਧਮ ਸਿੰਘ ਜੀ ਦਾ ਖੂਨ ਖੌਲਿਆ ਤੇ ਉਹਨਾਂ ਨੇ ਮਿੱਟੀ ਦੀ ਕਸਮ ਖਾਧੀ ਕਿ ਮੈਂ ਬਦਲਾ ਲਊਂ। ਚੱਲ ਪਏ ਆਪਣੇ ਮਿਸ਼ਨ ਵੱਲ ਨੂੰ। ਗਦਰੀ ਬਾਬਿਆਂ ਨਾਲ ਵੀ ਮੇਲ ਹੋਏ, ਚਿੱਠੀ ਪੱਤਰ, ਇੱਕ ਵਾਰੀ ਆ ਵੀ ਗਏ ਵਾਪਸ। ਇੱਥੇ ਉਹਨਾਂ ਕੋਲੋਂ ਗਦਰੀ ਲਿਟਰੇਚਰ ਫੜਿਆ ਗਿਆ, ਤਿੰਨ ਪਿਸਤੌਲ ਫੜੇ ਗਏ, 5 ਸਾਲ ਦੀ ਸਜ਼ਾ ਹੋ ਗਈ। ਸਜ਼ਾ ਤੋਂ ਬਾਅਦ ਦੁਬਾਰਾ ਫੇਰ ਆਪਣੇ ਮਿਸ਼ਨ ਤੇ ਚਲੇ ਗਏ। 21 ਸਾਲ ਅੱਗ ਬਾਲੀ ਰੱਖੀ ਉਸ ਯੋਧੇ ਨੇ ਆਪਣੀ ਹਿੱਕ 'ਚ, 21 ਸਾਲ। ਐਦਾਂ ਦੀਆਂ ਬਹੁਤ ਘੱਟ ਉਦਾਹਰਨਾਂ ਮਿਲਦੀਆਂ ਨੇ। ਕੋਈ ਨਿੱਜੀ ਦੁਸ਼ਮਣੀਆਂ ਤਾਂ ਚੱਲ ਸਕਦੀਆਂ ਨੇ, ਚਾਚੇ ਤਾਇਆਂ ਦੀਆਂ, ਮਾਮਿਆਂ ਫੁੱਫੜਾਂ ਦੀਆਂ ਵੀ 20-20 ਸਾਲ, 30-30 ਸਾਲ ਬੋਲੇ ਨਹੀਂ ਇੱਕ ਦੂਜੇ ਨਾਲ, ਇੱਕ ਦੂਜੇ ਦੇ ਅਖੰਡ ਪਾਠਾਂ ਤੇ, ਇੱਕ ਦੂਜੇ ਦੇ ਭੋਗਾਂ ਤੇ, ਇੱਕ ਦੂਜੇ ਦੇ ਵਿਆਹਾਂ ਤੇ ਨਹੀਂ ਜਾਂਦੇ। ਪਰ ਦੇਸ਼ ਵਾਸਤੇ 21 ਸਾਲ ਆਪਦੇ ਹਿੱਕ ਦੇ ਵਿੱਚ, ਛਾਤੀ ਦੇ ਵਿੱਚ ਇੱਕ ਗੰਢ ਬਣਾ ਕੇ ਰੱਖਣੀ ਬਹੁਤ ਔਖਾ ਕੰਮ ਹੈ ਮਿੱਤਰੋ, ਦੇਸ਼ ਵਾਸਤੇ ਬਹੁਤ ਔਖਾ ਕੰਮ। ਨਿੱਜੀ ਨਿੱਜੀ ਤਾਂ ਕੋਈ ਲੜਾਈਆਂ ਚੱਲ ਪੈਂਦੀਆਂ। ਇਸੇ ਕਰਕੇ ਹੀ ਅੱਜ ਫਿਰ ਆਪਾਂ ਇੱਥੇ ਮੱਥਾ ਟੇਕਣ ਆਉਂਦੇ ਹਾਂ, ਇਸੇ ਕਰਕੇ ਉਹਨਾਂ ਨੂੰ ਸਜਦਾ ਕਰਨ ਆਉਂਦੇ ਹਾਂ।